ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ ਧੰਨ ਧੰਨ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਸਰਬੱਤ ਮਾਈ ਭਾਈ ਸਾਧ ਸੰਗਤ ਜੀ, ਅੱਜ ਆਪਾਂ ਸਤਿਗੁਰਾਂ ਜੀ ਦੇ ਚਰਨਾਂ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਉਜਾਗਰ ਸਿੰਘ ਜੀ, ਉਹਨਾਂ ਦੇ ਸਪੁੱਤਰ ਸਤਿਕਾਰਯੋਗ ਸਵਰਗੀ ਸੁਦਰਸ਼ਨ ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਯਾਦ ਦੇ ਅੰਦਰ ਆਪਾਂ ਉਹਨਾਂ ਦੇ ਸਮੂਹ ਪਰਿਵਾਰ ਦੇ ਨਾਲ ਸਤਿਗੁਰਾਂ ਜੀ ਦੇ ਪਾਵਨ ਦਰਬਾਰ ਅੰਦਰ ਜੁੜ ਬੈਠੇ ਹਾਂ। ਤੇ ਜੇ ਮੈਂ ਕਹਿ ਲਵਾਂ ਕਿ ਸਤ ਸੰਗਤ ਦੀਆਂ ਵਡਭਾਗੀ ਘੜੀਆਂ ਪ੍ਰਾਪਤ ਹੋਈਆਂ ਨੇ ਤੇ ਕੋਈ ਗਲਤ ਨਹੀਂ ਹੋਵੇਗਾ। ਭਾਵੇਂ ਆਪਾਂ ਉਸ ਵਿਛੜੀ ਹੋਈ ਰੂਹ ਸਾਡੇ ਤੋਂ ਜੋ ਸਰੀਰ ਕਰਕੇ ਬੜੀ ਪਿਆਰ ਵਾਲੀ ਰੂਹ ਸਤਿਕਾਰਯੋਗ ਸਰਦਾਰ ਸੁਦਰਸ਼ਨ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਜੁੜ ਬੈਠੇ ਹਾਂ, ਪਰ ਉਹਨਾਂ ਦੀ ਯਾਦ ਦੇ ਵਿੱਚ ਗੁਰਬਾਣੀ ਦੇ ਰਾਹੀਂ ਜੁੜ ਬੈਠਣਾ ਇਹ ਸਭ ਤੋਂ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਕੋਈ ਛੋਟੀ ਮੋਟੀ ਗੱਲ ਨਹੀਂ। ਕਿਉਂਕਿ ਜੇ ਇਤਿਹਾਸ ਵੱਲ ਝਾਤ ਮਾਰੀਏ ਪਿੱਛੇ ਤੇ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਧਰਮ ਕਮਾਇਆ, ਜਿਨ੍ਹਾਂ ਨੇ ਬਾਣੀ ਦੇ ਨਾਲ ਮਨ ਨੂੰ ਜੋੜਿਆ, ਉਹਨਾਂ ਨੂੰ ਅਸੀਂ ਅੱਜ ਵੀ ਨਮਸਕਾਰਾਂ ਕਰਦੇ। ਤੇ ਜਿਨ੍ਹਾਂ ਨੇ ਆਪਣੀ ਬਲ ਦਾ, ਆਪਣੇ ਅਹੁਦੇ ਦਾ, ਆਪਣੀ ਸ਼ਕਤੀ ਦਾ ਅਹੰਕਾਰ ਕੀਤਾ, ਉਹਨਾਂ ਦੇ ਮਹਿਲ ਅੱਜ ਵੀ ਖੰਡਰ ਬਣੇ ਪਏ ਨੇ। ਆਪ ਜੀ ਸਾਰੇ ਜਾਣਦੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸੋ ਜਿਨ੍ਹਾਂ ਦੀ ਇਹ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਬਹੁਤ ਹੀ ਸਤਿਕਾਰਯੋਗ ਰੱਬ ਦੇ ਨਾਲ ਰਤੀ ਹੋਈ ਰੂਹ, ਕਰਮ ਧਰਮ ਦੇ ਵਿੱਚ ਸਤਿਗੁਰਾਂ ਦੀ ਬੜੀ ਕਿਰਪਾ ਇਸ ਪਰਿਵਾਰ ਤੇ। ਭਾਈ ਸਾਹਿਬ ਜੀ ਮੇਰੇ ਵੱਡੇ ਵੀਰ ਹੈਪੀ ਵੀਰ ਜੀ ਹੁਣੀ ਦੱਸ ਰਹੇ ਸਨ, ਕਿਉਂਕਿ ਗੱਲ ਮੈਂ ਤੁਕ ਮਾਤਰ ਕਰਨੀ ਹੈ, ਜ਼ਿਆਦਾ ਆਪ ਜਾਣਦੇ ਹੋ, ਮੇਰੇ ਨਾਲੋਂ ਜ਼ਿਆਦਾ ਇਸ ਪਰਿਵਾਰ ਨੂੰ ਜਾਣਦੇ ਹੋ ਜਿੰਨੇ ਵੀ ਜੁੜ ਬੈਠੇ। ਮੈਨੂੰ ਤੇ ਭਾਜੀ ਦੱਸ ਰਹੇ ਸੀ, ਮੈਨੂੰ ਬੜਾ ਚੰਗਾ ਲੱਗਿਆ ਤਾਂ ਆਪ ਜੀ ਨਾਲ ਸਾਂਝ ਪਾ ਰਿਹਾ, ਕਿਉਂਕਿ ਇਹੋ ਜਿਹੇ ਵਿਰਲੇ ਗੁਰਮੁਖ ਪਰਿਵਾਰ ਹੁੰਦੇ ਨੇ ਜਿਹੜੇ ਅੱਜ ਦੇ ਲਈ ਮਿਸਾਲ ਹੁੰਦੇ ਨੇ, ਜਾਂ ਕਹਿ ਲਓ ਕਿ ਮਾਡਲ ਹੁੰਦੇ ਨੇ।
ਬੜਾ ਹੀ ਹੱਸਦਾ ਵਸਦਾ ਵਿਸ਼ਾਲ ਪਰਿਵਾਰ ਹੈ ਭਾਜੀ ਉਹਨਾਂ ਦਾ, ਜੋ ਕਿ ਪਿਤਾ ਪੁਰਖੀ ਸਤਿਕਾਰਯੋਗ ਸਵਰਗੀ ਸਰਦਾਰ ਉਜਾਗਰ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਵਰਗੀ ਸੁਦਰਸ਼ਨ ਸਿੰਘ ਜੀ। ਅੱਗੋਂ ਸਤਿਗੁਰਾਂ ਜੀ ਨੇ ਬੜੀ ਮਿਹਰਾਮਤ ਕੀਤੀ। ਆਪ ਵੀ ਛੇ ਭਰਾ ਨੇ ਦੱਸ ਰਹੇ ਸੀ ਭਾਜੀ, ਤੇ ਸਤਿਗੁਰਾਂ ਜੀ ਨੇ ਉਹਨਾਂ ਦੇ ਘਰ ਅੰਦਰ ਤਿੰਨ ਬੇਟੀਆਂ ਤੇ ਦੋ ਬੇਟਿਆਂ ਦੀ ਦਾਤ ਬਖਸ਼ਿਸ਼ ਕੀਤੀ। ਬੜੀ ਸੋਹਣੀ ਸਿੱਖਿਆ ਆਪ ਵੀ ਹੰਢਾਈ ਹੈ ਜੀਵਨ ਦੇ ਵਿੱਚ ਅਤੇ ਆਪਣੇ ਧੀਆਂ ਪੁੱਤਰਾਂ ਨੂੰ ਵੀ ਦੇ ਕਰਕੇ ਨਿਵਾਜਿਆ ਹੈ। ਮੈਂ ਸੱਚੀ ਦੱਸ ਰਿਹਾ, ਪ੍ਰੋਗਰਾਮਾਂ ਤੇ ਜਾਈਦਾ, ਸਮਾਗਮਾਂ ਤੇ ਜਾਈਦਾ, ਇੰਨਾ ਆਨੰਦ ਕਿਤੇ ਨਹੀਂ ਬਣਦਾ ਜਿੰਨੀ ਵਾਰ ਭਾਜੀ ਉਹਨਾਂ ਦੇ ਨਾਲ ਇਹਨਾਂ ਨੇ ਪ੍ਰੋਗਰਾਮ ਕਿਹਾ, ਅਸੀਂ ਪਰਿਵਾਰ ਦੇ ਨਾਲ ਜੁੜ ਬੈਠੇ ਹਾਂ। ਜਿੰਨਾ ਆਨੰਦ ਇੱਥੇ ਬਣਦਾ ਹੈ, ਸੱਚੀ ਕਹਿ ਰਿਹਾ, ਕਿਤੇ ਆਨੰਦ ਨਹੀਂ ਬਣਦਾ। ਇਹ ਵੀ ਕਿਉਂਕਿ ਜੁੜੀਆਂ ਹੋਈਆਂ ਰੂਹਾਂ ਜਿੱਥੇ ਬੈਠੀਆਂ ਹੁੰਦੀਆਂ ਨਾ, ਵਾਈਬਸ ਚੰਗੀਆਂ ਹੁੰਦੀਆਂ ਨੇ, ਉੱਥੇ ਆਨੰਦ ਆਉਂਦਾ ਹੈ ਆਪ ਨੂੰ ਵੀ ਕੀਰਤਨ ਕਰਨ ਦਾ। ਭਾਈ ਸਾਹਿਬ ਜੀ ਦੱਸ ਰਹੇ ਸੀ ਕਿ ਭਾਈ ਸਾਹਿਬ ਸਤਿਕਾਰਯੋਗ ਸਵਰਗੀ ਸੁਦਰਸ਼ਨ ਸਿੰਘ ਜੀ ਹੁਣਾਂ ਨੇ, ਸਾਡੇ ਸਤਿਕਾਰਯੋਗ ਅੰਕਲ ਜੀ ਹੁਣਾਂ ਨੇ ਆਪਣਾ ਜਿਹੜਾ ਸਾਰਾ ਜੀਵਨ ਹੈ ਨਾ ਬੜੇ ਹੀ ਤਿਆਗ ਦੇ ਨਾਲ ਆਪਣੇ ਆਪ ਨੂੰ ਨਹੀਂ ਵੱਡਾ ਕੀਤਾ, ਪਰਿਵਾਰ ਨੂੰ, ਪਰਿਵਾਰ ਦੇ ਲਈ ਆਪਣੇ ਆਪ ਨੂੰ ਸਮਰਪਿਤ ਕੀਤਾ। ਅੱਜ ਆਪਾਂ ਚੰਦ ਪੈਸਿਆਂ ਦੀ ਖਾਤਰ ਕਹਿ ਲਓ ਕਿ ਬੱਚੇ ਅੱਜ ਕੱਲ੍ਹ ਦੇ ਜੇ ਗੱਲ ਕਰੀਏ ਤੇ ਸਿਰਫ ਆਪਣਾ ਆਪ ਦੇਖਦੇ ਨੇ। ਜੇ ਉਹਨਾਂ ਜਿੱਦ ਫੜ ਲਈ ਕਿ ਅਸੀਂ ਬਾਹਰਲੇ ਮੁਲਕ ਜਾਣਾ ਜੀ, ਤੇ ਮਾਂ ਪਿਓ ਦੀਆਂ ਉਹਨਾਂ ਨੇ, ਮੈਂ ਬਚਨ ਨਹੀਂ ਵਰਤਣਾ ਚਾਹੁੰਦਾ, ਵੀ ਜਿਵੇਂ ਪੂਛਾਂ ਝੁਕਾਈਆਂ ਹੁੰਦੀਆਂ ਵੀ ਸਾਨੂੰ ਤੇ ਬਾਈ ਪੱਚੀ ਲੱਖ ਰੁਪਈਆ ਦੇ ਵਾਸਤੇ ਬਾਹਰ ਜਾਣਾ। ਪਰ ਕੈਸੇ ਸਨ ਇਹ ਸਤਿਕਾਰਯੋਗ ਭਾਈ ਸਾਹਿਬ, ਜਿਨ੍ਹਾਂ ਨੂੰ ਜਿਵੇਂ ਮਾਂ ਪਿਓ ਨੇ ਹੁਕਮ ਕੀਤਾ। ਸਭ ਤੋਂ ਵੱਡੀ ਗੱਲ ਦੱਸ ਰਹੇ ਸਨ ਕਿ ਮਾਤਾ ਪਿਤਾ ਦਾ ਬਹੁਤ ਸਤਿਕਾਰ ਸਕਦੇ ਸਨ, ਸਤਿਕਾਰ ਕਰਦੇ ਸਨ, ਜਿਹੜੀ ਜਿਹੜਾ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਸਿਖਾਉਂਦੇ। ਮਾਤਾ ਪਿਤਾ ਕੋਈ ਛੋਟੀ ਮੋਟੀ ਚੀਜ਼ ਨਾ ਜਾਣਿਓ ਕਿ ਇਹ ਦੁਨੀਆ ਦੀ ਇੱਕ ਕਾਰ ਹੈ ਤੇ ਸਾਨੂੰ ਮਿਲ ਗਏ। ਨਹੀਂ ਗੁਰਮੁਖੋ, ਬਾਣੀ ਦੇ ਵਿੱਚ ਮੈਂ ਆਪ ਜੀ ਨਾਲ ਤਿੰਨ ਚਾਰ ਪੰਕਤੀਆਂ ਸਾਂਝ ਪਾਉਣਾ, ਜਿੱਥੇ ਪਾਤਸ਼ਾਹ ਜੀ ਨੇ ਉਹ ਪਰਮਾਤਮਾ ਨੂੰ ਮਾਤਾ ਪਿਤਾ ਕਹਿ ਕੇ ਸੰਬੋਧਨ ਕੀਤਾ। ਆਪਾਂ ਪੜ੍ਹਦੇ ਹਾਂ ਨਾ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਇੱਕ ਆਪ ਜੀ ਬਚਨ ਪੜ੍ਹਦੇ ਹੋ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਕਿਰਪਾ ਕਰਕੇ ਆਪ ਜੀ ਮੇਰੇ ਨਾਲ ਵੱਧ ਬਾਣੀ ਜਾਣਦੇ ਹੋ, ਨਾਲ ਬੋਲਣ ਦੀ ਕਿਰਪਾਲਤਾ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਇੱਕ ਪੜ੍ਹਦੇ ਹਾਂ, ਹਰ ਜੀ ਮਾਤਾ ਹਰ ਜੀ ਪਿਤਾ, ਤੇ ਇੱਕ ਸਭ ਤੋਂ ਉੱਤਮ ਪਦਵੀ ਪਤਾ ਹੀ ਮਹਾਰਾਜ ਨੇ ਕਿੱਥੇ ਦਿੱਤੀ? ਕਹਿੰਦੇ ਗੁਰਦੇਵ ਮਾਤਾ ਗੁਰਦੇਵ ਪਿਤਾ। ਭਾਵ ਜਿਹੜੇ ਸਭ ਤੋਂ ਪਹਿਲੇ ਗੁਰੂ ਨੇ ਬੱਚਿਆਂ ਦੇ, ਉਹ ਮਾਤਾ ਤੇ ਪਿਤਾ। ਉਹਨਾਂ ਦੀ ਸੇਵਾ ਦੇ ਵਿੱਚ, ਉਹਨਾਂ ਦੇ ਸਤਿਕਾਰ ਦੇ ਵਿੱਚ ਆਪ ਵੀ ਕੀਤਾ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਇਆ ਕਿ ਕਿੱਦਾਂ ਮਾਤਾ ਪਿਤਾ ਦਾ ਸਤਿਕਾਰ ਕਰੀਦਾ ਹੁੰਦਾ, ਜਿਹੜੀ ਸਭ ਤੋਂ ਵੱਡੀ ਦੁਨੀਆ ਦੀ ਦੌਲਤ ਕਹਿ ਲਵਾਂ, ਸਭ ਤੋਂ ਵੱਡੀ ਬਖਸ਼ਿਸ਼ ਕਹਿ ਲਵਾਂ, ਜਿਹੜੀ ਅੱਜ ਕੱਲ੍ਹ ਉਹ ਰਹਿ ਨਹੀਂ ਗਈ। ਉਹਦੇ ਪਿੱਛੇ ਵੀ ਕਾਰਨ, ਉਹਦੇ ਪਿੱਛੇ ਕਾਰਨ ਕੀ ਕਿ ਅੱਜ ਕੱਲ੍ਹ ਦੀਆਂ ਮਾਵਾਂ ਆਪਾਂ ਥੋੜ੍ਹੇ ਨਵੇਸਲੇ ਹੋ ਗਏ ਹਾਂ। ਬੱਚੇ ਨੇ ਥੋੜ੍ਹੀ ਜਿਹੀ ਜਿੱਦ ਕੀਤੀ, ਆਪਾਂ ਫੋਨ ਫੜਾ ਦਈਦਾ ਵੀ ਚੱਲ ਵੀ ਲੱਗਿਆ ਰਹਿ ਲਾਲਚ, ਅਸੀਂ ਆਪਣਾ ਕੰਮ ਕਾਰ ਕਰਨਾ।